ਦੇ ਇੱਥੇ ਆਏ ਤੇ ਬਹੁਤ ਬਹੁਤ ਜੀ ਆਇਆਂ ਨੂੰ ਆ। ਅੱਜ ਜੋ ਇਹ ਮੀਟਿੰਗ ਆਪਾਂ ਕੀਤੀ ਹੈ, ਮੈਂ ਸਭ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਮੀਟਿੰਗ ਹੈ, ਇਹ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਮੁਹਿੰਮ ਚਲਾਈ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਵੀ ਹਰ ਘਰ ਦੇ ਵਿੱਚ ਸੁਨੇਹਾ ਪਹੁੰਚਾਇਆ ਜਾਵੇ ਵੀ ਜੇ ਉਹਨਾਂ
ਕਿਉਂਕਿ 30 ਤਰੀਕ ਨੂੰ ਬੰਦੇ ਇਕੱਠੇ ਹੋ ਕੇ ਆ ਗਏ ਮੇਰੇ ਇਲਾਕੇ ਤੋਂ, ਤੇ ਉਹ ਸਾਰੇ ਚੀਜ਼ ਲੈ ਇਹਦੇ ਜਿੰਨੇ ਤੇ
ਸਹੀ ਗੱਲ ਹੈ।
ਇੱਧਰ ਮੋਟਰ ਦੀਆਂ
ਡਰਦਾ, ਗੱਲ ਨਹੀਂ ਕਰਦਾ। ਉਹ ਇਹ ਫਿਰ ਉਹਨਾਂ ਨੂੰ ਨਾ ਘੇਰ ਲੈਂਦੇ ਆ, ਘੇਰ ਕੇ ਉਹਨਾਂ ਨੂੰ ਧਮਕੀਆਂ ਦਿੰਦੇ ਆ। ਇਸ ਕਰਕੇ ਇਹ ਬੜੀ ਵੱਡੀ ਸਮੱਸਿਆ ਹੈ।
ਫਿਰ ਇਹ ਭਾਈ ਸਾਮੀਆਂ ਬਣਾਉਂਦੇ ਨੇ।
ਤੇ ਆਪਾਂ ਜਿਹਦੇ
ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਹੈ, ਸਮੇਂ ਦੀ ਲੋੜ ਵੀ ਹੈ ਤੇ ਜੋ ਸਾਡਾ ਪਿਛਲੀਆਂ ਸਰਕਾਰਾਂ ਨੇ ਜਾਂ ਜਿੱਦਾਂ ਵੀ ਹਾਲਾਤ ਜੋ ਇਹ ਥੋਪਿਆ ਗਿਆ, ਨਸ਼ੇ ਦੇ ਹਾਲਾਤ ਪੰਜਾਬ ਦੇ ਉੱਤੇ ਔਰ ਪੰਜਾਬ ਨੂੰ ਬਦਨਾਮ ਕੀਤਾ ਗਿਆ ਅੱਜ ਤੱਕ, ਉਸ ਚੀਜ਼ ਨੂੰ ਖਤਮ ਕਰਨ ਲਈ ਸਭ ਤੋਂ ਵੱਡੇ ਇਸ ਮਿਸ਼ਨ ਦੀ ਲੋੜ।
ਜੋ ਸਾਡੇ ਸੁਭਾਸ਼ ਭਗਤ ਜੀ, ਕੋਆਰਡੀਨੇਟਰ ਹਲਕਾ ਜਲੰਧਰ ਕੈਂਟ, ਸਾਡੇ ਵਾਈਸ ਕੋਆਰਡੀਨੇਟਰ ਮਨਜੀਤ ਸੂਰੀ ਜੀ, ਸਾਡਾ ਵੀਰ ਲੱਕੀ ਓਬਰਾਏ ਜੀ, ਜਿਨ੍ਹਾਂ ਕੋਲ 35 ਨੰਬਰ ਵਾਰਡ ਦੀ ਜ਼ਿੰਮੇਵਾਰੀ ਆ। ਉਸ ਤੋਂ ਬਾਅਦ ਸਾਡੇ ਸਤਿਕਾਰਯੋਗ SHO Ajaib Singh ji.
ਇਹ ਜੋ ਵੀ ਇਹ ਮੋਹਤਬਰ ਬੰਦੇ ਸਾਡੇ ਨਾਲ ਇਕੱਠੇ ਹੋਏ, ਇਹਨਾਂ ਨੂੰ ਸਰਕਾਰ ਦੀ ਜਾਣਕਾਰੀ ਦਿੱਤੀ ਕਿ ਵੀ ਗੌਰਮੈਂਟ ਜਿੰਨੇ ਵੀ ਉਹ ਹੁਣ ਆਪਣੇ ਗਲਤ ਰਸਤੇ ਦੇ ਬੱਚੇ ਚੱਲ ਚੁੱਕੇ, ਨਸ਼ਾ ਪੱਤਾ ਕਰਦੇ ਆ ਕੋਈ, ਉਹਨਾਂ ਨੇ ਇਹਨਾਂ ਨੂੰ ਗਾਈਡ ਕੀਤਾ ਕਿ ਇਹਨਾਂ ਸਾਡੇ ਕੋਲ ਲੈ ਕੇ ਆਓ, ਅਸੀਂ ਇਹਨਾਂ ਨੂੰ ਡੀਐਡਿਕਸ਼ਨ ਕਰਾ ਕੇ ਇਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ।
ਠੀਕ।